ਬੜੀ ਰਫਤਾਰ ਨਾਲ ਦਿਲਕੰਬਾਉਂ ਪਰ ਬੜੀ ਮੰਦਪਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਝੱਲਣੇ ਪਈ ਸਾਰੇ ਵਾਸੀਆਂ ਨੂੰ ਕਹੂੰ ਕੱਲੇ 7 ਪਰਿਵਾਰ ਨਹੀਂ ਕਿ ਬੱਚੇ ਸਭ ਤੇ ਸਾਂਝੇ ਹੁੰਦੇ ਆ ਛੋਟੇ-ਛੋਟੇ ਪੁੱਲਾਂ ਮਰ ਕੇ ਬੱਚੇ ਸਕੂਲ ਤੋਂ ਢੜ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜ ਜਿਹਦੇ ਵਿੱਚ 7 ਬੱਚਿਆਂ ਦੀ ਉਸੇ ਮੌਕੇ ਦੀ ਇੱਕ ਵੱਡਾ ਬੜੀ ਦਰਦਨਾਕ 32 ਬੱਚੇ ਚੱਕੀਆਂ ਵੀ ਸੋ ਕੁਛ ਪਰਿਵਾਰਾਂ ਵੱਲੋਂ ਅੱਜ ਮੈਂ ਇਤਿਹਾਲ ਨਾਲ ਕੀਤੀ ਜੀ ਕੁਛ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤਾਂ ਵਾਪਸ ਲੈਣ ਸਰ ਪਰ ਇਹ ਆ ਕਿ ਉਹਨਾਂ ਦੇ ਨਾਲ ਖੜੀ ਹੈ ਉਹਨਾਂ ਦੇ ਹੰਝੂ ਪੂੰਝੀ ਹੈ ਹੌਸਲਾ ਦਿੱਤੀ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਟੁਕੜੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੀ ਸਮਝਾਇਆ ਦਿੱਖ ਦਿੱਤੋ ਵਿਖਵੰਡਾਂ ਦੇ ਇੱਥੇ ਸਭ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਕਿ ਇਸ ਪ੍ਰਸ਼ਾਸਨ ਵੱਲੋਂ proper ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇਤੀ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਦਾ ਬਦਲੀ ਉਹਨਾਂ ਨੇ ਕੀਤੀ ਚਾਹੀਦੀ ਕਿ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂ ਕਰਾਤਾ ਉਹ ਕਰਾਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀਗੇ ਅਸਲ ਚੋ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌਟ ਉੱਪਰ ਨੇ ਜਿਹੜੇ ਸਮਾਨੇ ਵਿੱਚ ਦੀ ਲੰਗਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਨ ਸੀ ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ ਜਦ ਕਿ ਟੇਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਇਹ ਗਲਤੀ ਕੀਤੀ ਜਾਂ ਕਿਵੇਂ ਕੀ ਦਿਨਾਂ ਮਿਲੀ ਭੁਗਤ ਹੈ ਕੋਈ ਬਖਸ਼ਣ ਜਾਊਗਾ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਬੋਲ ਰਹੇ ਆ ਤੇ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਪੰਨਾੜਾ ਸਕੂਲ ਚ ਪੜਾਉਂਦੇ ਸੀ ਫਸਿਆਣੇ ਤੋਂ ਇੱਧਰ ਪੰਮਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੀ ਪਾਸੇ ਜਾਣਾ ਸੀਗਾ ਤਾਂ ਟਰੈਕਟਰ ਨਾਲ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀਡ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਉਹਨੀਆਂ ਲੱਤਾਂ ਜਲ ਨੂੰ ਹਟ ਗਈਆਂ ਸੀ ਬਾਅਦ ਵਿੱਚ ਉਹਨਾਂ ਦਾ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤ ਆਉਂਦਾ ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਪਤਾ ਚਲਦਾ ਕਿ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ BCS7 ਨੂੰ ਕਹਤਾ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਪਾਤਣਾ ਤੱਕ ਕਰਾ ਤੇ ਪਸਿਆਣੇ ਨੂੰ ਹੋਸਪੀਟਲ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਹਿਰ ਕੁਝ ਬੱਚੇ ਨੇ ਜਾਂਨਾ ਪਚ ਵੀ ਸਕਦੇ ਬਿਲਕੁਲ ਹੈ ਨਾ ਤਾਂ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਸ ਦੇਣੀਆਂ ਨੇ ਉਹਦੇ ਚੋਂ 7 ਐਂਬੂਲੈਂਸ ਜਿਹੜੀਆਂ ਨਾ 7 ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਚਿਲਡਰਨ ਮੈਮੋਰੀਅਲ ਐਮ뷸ੈਂਸ ਲਗਾ ਕੇ ਤੇ ਤਾਂ ਕਿ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਜੁਡੀਸ਼ੀਅਨਲ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣ ਦੀ ਉਹ ਨਰੇਣ ਜਾਂ ਕੋਈ ਸਕੂਲ ਦੇ ਵਿੱਚ ਹੋਂਚਨ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਪੱਖੋਂ ਰਹਿ ਜਾਣ ਕਿਤੇ ਪਰ ਨਹੀਂ ਸਕਿਆ ਮੈਨੂੰ ਜਿਹੜਾ ਬਸ ਨਹੀਂ ਖਰੀਓ ਇਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15 20 ਬੱਸਾਂ ਤਾਂ ਪੈਸੇ ਵੀ ਮਿਲ ਨਹੀਂ ਆ ਪਰ ਜਿਹੜਾ ਇੱਕ ਟ੍ਰਸਟ ਬਣਾਉਣਗੇ ਚਿਲਡਰ ਮੋਰ ਉਹਦੇ ਵਿੱਚ ਵੀ ਸਰਕਾਰ ਆਪੀ ਬਣਾ ਸੀਐਮ ਸਾਹਿਬ ਕਾਫੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟੇਪਰ ਬਹੁਤ ਚੱਲ ਰਹੇ ਨੇ ਉਹਨਾਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰਨ ਇਹ ਸਾਰੇ ਟਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਤੋਂ ਇਹ ਇੱਥੇ ਚੱਲਦੇ ਓਵਰਲੋਡਡ ਚੱਲਦੇ ਮੋਸਟਲੀ ਹੈ ਨਾ ਤੇ ਮਾਈਨਿੰਗ ਹੋਣ ਦਾ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਬਟਾ ਨੈਕਸਸ ਹੀ ਫੜਾਇਆ ਜਾ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਈ ਕਿ ਸਰਕੂ ਬੱਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਨਹੀਂ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਆ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱ

ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਖਸ਼ਿਆ ਜਾਊਗਾ ਜੀਨੇ ਜੇ ਕੋਈ ਕਿ ਪੁਰਾਣੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫਆਈਆਰ ਵੀਕ ਕਰਨੀ ਹੈ ਫਲਾਂ ਤਾਂ ਕੋਈ ਨਹੀਂ ਬਖਸ਼ਿਆ ਜਾਊਗਾ ਥੈਂਕ ਯੂ ਸਰ ਤੇ ਇਹ ਜਿਹੜੀਆਂ ਕੋਕੇ ਦੇਖੋ ਐਡੀ ਮੀਡੀ ਘਟਨਾ ਹੋ ਗਈ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋ ਕਹਿੰ ਪਰ ਜਦੋਂ ਕਈ ਵਾਰੀ ਕੀ ਹੈ ਕਿ ਜਾਂਚ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਕਿਦੋਂ ਤੋਂ ਡਾਇਬਟ ਹੈ ਲੇਡੀਆਂ ਕਰੇ ਬਟੇ ਬਟੀਆਂ ਕੰਨਮਲ ਦੇਖਦੇ ਡਿਪਰੈਸ਼ਨ ਚ ਚਲੇ ਜਾਂਦੇ ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਹੜਾ ਟ੍ਰਸਟ ਹੈ ਟ੍ਰਸਟ ਵੀ ਉਹ ਚੁੱਕਾ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰੋਂ ਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚੇਾਂ ਨੂੰ ਆਪਣੀ ਆਪਣੀ ਖੁਸ਼ੀ ਦਿਖਰੇ ਪਰਨਾ ਖਤਮ ਕਰ ਰਹੇ ਸੀ ਪਰਵਾਹ ਹਾਂ ਜਿਤਨੇ ਪਰਿਵਾਰ ਨੇ ਮੈਂ ਤਨਵਾਦ ਵੀ ਕਰਦਾ ਸਾਰੇ ਪਰਿਵਾਰ ਨਾਲ ਉਹਨਾਂ ਨੇ ਮੈਨੂੰ ਕਿਹਾ ਕਿ ਤਨਨ ਖਤਮ ਕਰ ਰਹੇ ਔਰ ਮੈਂ ਨਾਲ ਖੜੂ ਔਰ ਸੱਤ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੇ ਸਕੂਲ ਆਫ ਫੈਮਿਨਸ ਪਰ ਹਸਪਤਾਲ ਨੂੰ ਜਿਹੜਾ ਉਹ ਅਪਗ੍ਰੇਡ ਕਰ ਰਹੇ ਨਾਲਿਕ پارک ਦਾ ਚਿਲਡਰਨ ਮੈਮੋਰੀਅਲ ਪਾਰਕ ਉਹਦਾ ਨਮਿਤ ਫੋਰ ਲੇਨ ਆਪਾਂ ਉਹ ਕਰ ਰਹੇ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਹੀ ਮਿਲ ਜੇ ਕਿ ਚਲੋ ਕੁਝ ਹੋਰ